ਓ ਨਾ ਨਾ ਜੱਗੇ ਵੀਰੇ, ਉਹ 2 ਲੱਖ ਦਾ ਪਲਾਟ ਕਿੱਥੋਂ, ਮੇਰਾ 3 ਲੱਖ ਦਾ ਪਲਾਟ ਆ ਯਾਰ। ਮੈਂ ਕਿੱਥੋਂ 2 ਲੱਖ ਦਾ ਤੈਨੂੰ ਪਲਾਟ ਦੇ ਦਾਂ? ਓ ਨਹੀਂ ਨਹੀਂ ਯਾਰ, ਤੂੰ ਤਾਂ ਆਪਣੀਆਂ ਮਾਰੀ ਜਾਂਦਾ, ਮੈਂ ਨਹੀਂ 2-2 ਲੱਖ ਦਾ ਦੇਣਾ ਹੈਗਾ। 3 ਲੱਖ ਦਾ ਪਲਾਟ ਆ, ਜੇ ਲੈਣਾ ਗੱਲ ਕਰ, ਨਹੀਂ ਤਾਂ ਮੇਰੇ ਨਵੇਂ ਡੀਲਰ ਆਣ ਵਾਲੇ ਅੱਜ। ਹਾਂ ਹਾਂ, ਮੇਰੇ ਨਵੇਂ ਡੀਲਰ ਆਣ ਲੱਗੇ, ਉਹਨਾਂ ਨਾਲ ਮੇਰੀ ਗੱਲ ਬਣ ਜਾਣੀ ਆ। ਚੱਲ ਠੀਕ ਆ, ਕੋਈ ਗੱਲ ਨਹੀਂ, ਜੇ ਨਾ ਬਣੀ ਫਿਰ ਤੈਨੂੰ ਦੱਸ ਦੂੰਗਾ ਮੈਂ, ਠੀਕ ਆ? ਉਹਨਾਂ ਨੇ ਅੱਜ ਦੇਖਣ ਆਣਾ ਮੇਰਾ ਪਲਾਟ ਇਹ। ਹਾਂ, ਚੱਲ ਠੀਕ ਆ, ਓਕੇ। ਹਾਂ ਯਾਰ, ਪਤਾ ਨਹੀਂ ਹੁਣ ਕਿੱਥੇ ਰਹਿ ਗਏ, ਦੇਖਦੇ ਆ। ਓ ਕਾਲੂ!
ਹਾਂਜੀ ਚਾਚੂ, ਦੱਸੋ।
ਜਾ ਓ ਪੁੱਤਰ, ਵੇਖ ਜਾ ਕੇ, ਆਪਣੇ ਡੀਲਰਾਂ ਨੇ ਘਰ ਵੇਖਣ ਆਉਣਾ ਈ ਅੱਜ। ਜਾ ਵੇਖ ਕੇ ਆ ਬਾਹਰ ਆਏ ਕਿ ਨਹੀਂ, ਜਲਦੀ ਜਾ, ਜਾ ਜਾ ਜਲਦੀ, ਲੇਟ ਹੋ ਗਏ ਨੇ।
ਹੈਂ, ਅਜੇ ਤੱਕ ਤਾਂ ਕੋਈ ਆਇਆ ਨਹੀਂ ਓ। ਚੱਲ ਮੈਂ ਜਾਨਾ ਅੰਦਰ, ਆਪੇ ਹੀ ਆ ਜਾਣਗੇ। ਹੈਂ, ਇਹ ਕੌਣ ਆ ਗਏ ਨੇ? ਹੈਂ, ਦੋ ਬੰਦੇ ਆਏ ਤੇ ਹੈ ਨੇ। ਚੱਲ ਮੈਂ ਹੁਣੇ ਚਾਚੂ ਨੂੰ ਦੱਸਣਾ ਜਾ ਕੇ। ਚਾਚੂ, ਚਾਚੂ!
ਹਾਂ ਪੁੱਤ, ਆਇਆ ਕੋਈ?
ਚਾਚੂ, ਡੀਲਰ ਤੇ ਕੋਈ ਨਹੀਂ, ਦੋ ਮਦਾਰੀ ਵਾਲੇ ਟੁਰੇ ਨੇ।
ਓ ਚੁੱਪ ਕਰ ਓਏ, ਸਾਲਿਆ ਕੀ ਪਤਾ ਡੀਲਰ ਹੋਣ, ਐਵੇਂ ਮਾਰੀ ਜਾਂਦਾ ਭਕਾਈ। ਜਾ ਅੰਦਰ ਜਾ ਕੇ ਤੂੰ ਚਾਹ ਨੂੰ ਕਹਿ, ਚੱਲ ਚੱਲ।
ਉਸਤਾਦ ਜੀ।
ਹਾਂਜੀ।
ਤੁਸੀਂ ਤੇ ਕਹਿੰਦੇ ਸੀ ਆਪਾਂ ਕਿਸੇ ਦੀ ਹਵੇਲੀ ਦੇਖਣ ਜਾਣਾ ਏ, ਇਹ ਤੇ ਮੈਨੂੰ ਡੰਗਰਾਂ ਵਾਲੀ ਹਵੇਲੀ ਲੱਗਦੀ ਪਈ ਏ।
ਓਏ, ਥੱਲੇ ਬਹਿ ਪਹਿਲਾਂ।
ਕੀ ਹੋ ਗਿਆ ਉਸਤਾਦ ਜੀ?
ਬਹਿ ਥੱਲੇ।
ਹਾਂਜੀ।
ਪਹਿਲਾਂ ਲੈਂਡ ਕਰਾ ਜੱਟ ਨੂੰ।
ਹੈਲੋ। ਪਰ ਉਸਤਾਦ ਜੀ, ਮੈਨੂੰ ਸੱਚੀ ਡੰਗਰਾਂ ਵਾਲੀ ਹਵੇਲੀ ਲੱਗਦੀ।
ਚੁੱਪ ਕਰ ਓਏ, ਐਵੇਂ ਭਕਾਈ ਮਾਰੀ ਜਾਨੇ। ਕੀ ਪਤਾ ਅਗਲੇ ਦਾ ਹਵੇਲੀ ਫਾਰਮ ਹੋਵੇ, ਕੋਈ ਵੱਡਾ ਬੰਦਾ ਹੋਣਾ, ਅਗਲੇ ਨੇ 100 ਡੰਗਰ, 100 ਘੋੜੇ ਬੰਨ੍ਹੇ ਹੋਣੇ ਨੇ, ਐਵੇਂ ਭਕਾਈਆਂ ਮਾਰੀ ਜਾਨੇ। ਚਲ ਆ, ਪਹਿਲੇ ਆਪਾਂ ਅੰਦਰ ਜਾ ਕੇ ਵੇਖਨੇ ਆਂ, ਐਵੇਂ ਨਾ ਬੋਲੀ ਜਾਇਆ ਕਰ।
ਭਾਜੀ।
ਹਾਂਜੀ।
ਇੱਥੇ ਰੱਸੀ ਨਾਲ ਘੋੜੀਆਂ ਮੱਝਾਂ ਤੇ ਕੋਈ ਨਹੀਂ, ਇਹਨਾਂ ਨੇ ਤੇ ਗੇਟ ਹੀ ਬੰਨ੍ਹੇ ਆ।
ਓਏ ਚੁੱਪ ਕਰ ਜਾ ਓਏ, ਤੇਰੀ ਇਹੀ ਭਕਾਈਆਂ ਕਰਕੇ ਅੱਜ ਤੱਕ ਕੋਈ ਵੀ ਡੀਲ ਨਹੀਂ ਬਣੀ ਹੈਗੀ। ਐ ਮਹੀਂ ਡਿੱਕੇ ਚੜ੍ਹੀ ਐ, ਹੁਣ ਇਹ ਵੀ ਨਾ ਭਜਾ ਦੀਂ ਜੇ। ਚਲ ਆ ਜਾ, ਅੱਗੇ ਜਾ ਕੇ ਵੇਖਨੇ ਆਂ।
ਉਹ ਲੱਗਦਾ ਆ ਗਏ, ਆ ਗਏ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਆਓ ਜੀ, ਆਓ। ਹੈਂ? ਨਾ ਕੋਈ ਸਤਿ ਸ੍ਰੀ ਅਕਾਲ, ਨਾ ਕੋਈ ਹੈਲੋ ਹਾਏ। ਉਹ ਤੁਸੀਂ ਹੈ ਕੌਣ?
ਓਏ, ਅਸੀਂ ਘਰ ਦੇਖਣ ਆਏ ਆਂ, ਘਰ।
ਉਹ ਭਾਜੀ, ਜਿੱਡਾ ਕੁ ਤੁਹਾਡਾ ਸਰੀਰ ਹੈ ਨਾ, ਤੁਸੀਂ ਘਰ ਨਹੀਂ, ਚਿੜੀਆਂ ਦਾ ਆਲ੍ਹਣਾ ਵੇਖੋ ਕੋਈ।
ਓਏ, ਜ਼ਬਾਨ ਸੰਭਾਲ ਕੇ ਗੱਲ ਕਰ, ਨਾ ਕੋਈ ਅੱਜ ਤੱਕ ਲਾਗੇ ਲੱਗਣ ਦਿੱਤਾ ਤੇ ਨਾ ਕੋਈ ਲੱਗਾ। ਪੂਰੇ ਏਰੀਆ 'ਚ ਨਾਮ ਮੇਰਾ, ਦੱਸ ਓਏ।
Dealer Bagga, dealer Bagga.
ਓ ਅੱਛਾ ਅੱਛਾ, ਬੱਗਾ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਪੈਰੀਂ ਪੈਨਾ ਜੀ। ਭਾਜੀ, ਇੱਕ ਰਿਕਵੈਸਟ ਹੈ ਜੀ, ਕਰਾ ਦਿਓ ਭਾਜੀ ਹੱਲ ਸਾਡਾ ਵੀ, ਵਿਕਾ ਦਿਓ ਭਾਜੀ ਮਕਾਨ ਸਾਡਾ ਵੀ।
ਹੈਂ? ਮਕਾਨ? ਓ ਯਾਰ, ਤੂੰ ਤਾਂ ਕਹਿੰਦਾ ਸੀ ਹਵੇਲੀ ਐ। ਤੇ ਨਾਲੇ ਜਿਹੋ ਜਿਹਾ ਤੇਰਾ ਮਕਾਨ ਏ ਨਾ, ਇਹਦੇ ਜੇ ਕੋਈ ਥੱਲੇ ਆ ਗਿਆ, ਉਹਦੀ ਮਕਾਨ ਆ ਜਾਣੀ ਏ।
ਉਹ ਭਾਜੀ, ਉਹ ਤਾਂ ਤੁਹਾਨੂੰ ਲਾਲਚ ਦਿੱਤਾ ਸੀ ਇੱਥੇ ਬੁਲਾਣ ਦਾ। ਭਾਜੀ, ਗਰੀਬ ਕੋਲ ਤਾਂ ਇਹੀ ਕੁਛ ਘਰ ਆ ਵੀਰੇ ਯਾਰ। ਵਿਕਾ ਦਿਓ ਭਾਜੀ ਯਾਰ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਭਾਜੀ ਯਾਰ, ਵਿਕਾ ਦਿਓ।
ਉਸਤਾਦ ਜੀ।
ਹਾਂਜੀ।
ਜੇ ਐਨੇ ਹੀ ਮਿੰਨਤਾਂ ਕਰਦਾ ਹੋਇਆ, ਮੈਂ ਕਹਿੰਦਾ ਉੱਠ ਕੇ ਝਾਤੀ ਮਾਰ ਨਾ ਲਈਏ, ਦੇਖ ਲੈਨੇ ਘਰ ਇਹਦਾ।
ਉਹ ਨਹੀਂ ਨਹੀਂ ਭਾਜੀ, ਝਾਤੀਆਂ ਝੂਤੀਆਂ ਬਾਅਦ ਚੋਂ ਮਾਰਿਓ, ਪਹਿਲਾਂ ਤੁਸੀਂ ਚਾਹ ਪਾਣੀ ਛਕੋ, ਫੇਰ ਝਾਤੀ ਮਾਰਦੇ ਆਪਾਂ। ਓ ਕਾਲੂ, ਲੈ ਕੇ ਆ ਪੁੱਤ ਚਾਹ ਪਾਣੀ ਵੀਰੇ ਵਾਸਤੇ। ਲੋ ਭਾਜੀ, ਆ ਗਿਆ ਪਾਣੀ, ਪੀਓ ਜੀ ਪੀਓ।
ਭਾਈ, ਤੁਸੀਂ ਲਿਆ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਤਾਂ ਪੀਂਦੇ ਰਹਿੰਦੇ ਆਂ ਭਾਜੀ, ਪੀਓ ਤੁਸੀਂ ਪੀਓ।
ਓਏ, 3 ਦਿਨ ਤੋਂ ਏਰੀਏ 'ਚ ਆਪਣੇ ਬਿਜਲੀ ਪਾਣੀ ਨਹੀਂ ਆਉਂਦਾ ਪਿਆ, ਤੇਰੇ ਘਰ ਪਾਣੀ ਕਿੱਥੋਂ ਆ ਗਿਆ?
ਉਹ ਭਾਜੀ, ਛੱਤਾਂ 'ਚੋਂ।
ਉਹ ਅੱਛਾ ਉਸਤਾਦ ਜੀ, ਮੈਨੂੰ ਲੱਗਦਾ ਬਾਈ ਨੇ ਨਾ ਛੱਤਾਂ 'ਚੋਂ ਪਾਈਪ ਲਾਈਨ ਪਵਾ ਕੇ ਹਾਈ ਫਾਈ ਸਿਸਟਮ ਕਰਵਾਇਆ ਐ।
ਉਹ ਭਾਜੀ, ਹਾਈ ਫਾਈ ਸਿਸਟਮ ਨਾਲ ਪੈਪ ਨਹੀਂ, ਉਹ ਮਾੜੀ ਕਿਸਮਤ ਨਾਲ ਗੈਪ ਪਿਆ ਉੱਥੇ। ਉਹ ਜਦੋਂ ਪਰਸੋਂ ਆਪਣੇ ਮੀਂਹ ਨਹੀਂ ਸੀ ਪਿਆ, ਹਾਂ। ਉਹ ਗੈਪ ਦੇ ਵਿੱਚੋਂ ਹੀ ਪਾਣੀ ਸਿੱਧਾ ਥੱਲੇ ਆਂਦਾ ਸੀ। ਤੇ ਮੈਂ ਫਿਰ ਆਪਣੇ ਪੁੱਤਰ ਕਾਲੂ ਨੂੰ ਕਿਹਾ, ਇਹਦੇ ਨਾਲ ਪਾਣੀ ਨਾਲ ਹੀ ਚਾਰ ਬਾਲਟੀਆਂ ਭਰ, ਬਸ ਉਹੀ ਤੁਹਾਨੂੰ ਪਿਆ ਤਾ ਭਾਜੀ।
ਓ ਚੱਲ ਓਏ ਚੱਲ, ਤੇਰਾ ਪਹਿਲੇ ਮਕਾਨ ਵੇਖੀਏ, ਸਾਨੂੰ ਹੋਰ ਵੀ ਬੜੀਆਂ ਡੀਲਾਂ ਆਉਂਦੀਆਂ ਨੇ।
ਹਾਂ, ਚਲੋ ਚਲੋ ਉਸਤਾਦ ਜੀ, ਚਲੋ। ਆ ਜਾਓ।
ਓ ਭਰਾਵਾ, ਸਾਡੇ ਨਾਲ ਸੌਦਾ ਬਾਅਦ ਚ ਕਰੀਂ, ਪਹਿਲੇ ਕਿਸੇ ਮਿਸਤਰੀ ਨਾਲ ਠੇਕਾ ਮਾਰ ਤੇ ਲੱਖ ਰੁਪਇਆ ਸਾਡੇ ਕੋਲ ਲੋਨ ਤੇ ਲੈ ਕੇ ਆਹ ਛੱਤ ਦੀ ਮੁਰੰਮਤ ਕਰਾ ਲੈ।
ਨਾ ਨਾ ਭਾਜੀ ਯਾਰ, ਅੱਗੇ ਗਰੀਬ ਬੰਦਾ ਯਾਰ, ਇੰਨਾ ਪੈਸਾ ਕਿੱਥੇ ਆ ਮੇਰੇ ਕੋਲ ਯਾਰ। ਮੇਰਾ ਵੀਰੇ, ਇਹੀ ਸੌਦਾ ਕਰਾ ਦਿਓ ਤੁਸੀਂ, ਬਹੁਤ ਮਿਹਰਬਾਨੀ ਹੋਊਗੀ ਤੁਹਾਡੀ ਵੀਰੇ ਯਾਰ।
ਓ ਚੱਲ, ਮਿਹਰਬਾਨੀ ਦੀ ਤੇ ਕੋਈ ਗੱਲ ਨਹੀਂ, ਤੇ ਘਰ ਵੀ ਤੇਰਾ ਚੱਲ ਪੁਰਾਣਾ ਹੀ ਏ। ਤੂੰ ਮੈਨੂੰ ਐਨਾ ਦੱਸ, ਤੂੰ ਮੰਗਣਾ ਕਿੰਨੇ ਏ?
ਓ ਭਾਜੀ, ਦੇ ਦਿਓ ਯਾਰ 3 ਕੁ ਲੱਖ ਰੁਪਏ ਜਿਹੜਾ ਤੁਸੀਂ ਦੇਣਾ ਆ।
ਓ ਨਹੀਂ ਨਹੀਂ, ਓ ਇਹ ਟੁੱਟੇ ਜਿਹੇ ਘਰ ਦਾ ਅਸੀਂ 3 ਲੱਖ ਨਹੀਂ ਦੇ ਸਕਦੇ।
ਓ ਭਾਜੀ, ਏਦਾਂ ਨਾ ਕਹੋ ਯਾਰ। ਭਾਜੀ, ਇਹ ਘਰ ਮੈਂ ਨਾ ਖੂਨ ਦੀ ਕਮਾਈ ਨਾਲ ਬਣਾਇਆ ਹੋਇਆ, ਖੂਨ ਦੀ ਕਮਾਈ ਨਾਲ।
ਓ ਭਰਾਵਾ, ਖੂਨ ਦੀ ਕਮਾਈ ਨਹੀਂ, ਖੂਨ ਪਸੀਨੇ ਦੀ ਕਮਾਈ ਹੁੰਦੀ ਐ।
ਓ ਭਾਜੀ, ਤੁਹਾਨੂੰ ਸੱਚ ਦੱਸਾਂ, ਇਹ ਸੱਚੀ ਖੂਨ ਪਸੀਨੇ ਦੀ ਕਮਾਈ ਨਹੀਂ, ਇਹ ਸਾਡੇ ਅਸਲ ਖੂਨ ਦੀ ਕਮਾਈ ਆ।
ਹੈਂ? ਉਹ ਕਿੱਦਾਂ?
ਓ ਭਾਜੀ, ਮੈਂ ਨਾ ਆਪਣੇ ਮੈਂਬਰ ਦੇ ਕੱਲੇ ਕੱਲੇ ਖੂਨ ਦੀ ਬੋਤਲ ਵੇਚ ਕੇ ਆਹ ਘਰ ਪਾਇਆ, ਪਸੀਨਾ ਤੇ ਲੱਗਾ ਹੀ ਨਹੀਂ।
ਤੁਸੀਂ ਭਾਜੀ ਹੱਲ ਕਰ ਦਿਓ ਯਾਰ, ਵਿਕਾਓ ਭਾਜੀ, 3 ਲੱਖ ਲੈ ਲਓ ਯਾਰ, ਰਿਕਵੈਸਟ ਆ ਭਾਜੀ ਤੁਹਾਡੇ ਅੱਗੇ ਯਾਰ।
ਓ ਭਰਾਵਾ, ਜਿੱਥੇ ਤੂੰ ਇੰਨਾ ਕਸ਼ਟ ਕੀਤਾ ਐ ਤੇ ਘਰ ਦੇ ਮੈਂਬਰ ਦੀ ਅੱਖ ਵੇਚ ਕੇ ਇੱਥੇ ਰੰਗ ਹੀ ਕਰਾ ਲੈਣਾ ਸੀ।
ਓਏ, ਬਹੁਤਾ ਨਾ ਬੋਲ, ਜੇ ਵਿਕਾਣਾ ਵਿਕਾ, ਨਹੀਂ ਤਾਂ ਆਪਣੇ ਚੱਲ ਘਰ।
ਓ ਨਾ ਨਾ ਭਾਜੀ, ਤੁਸੀਂ ਤੇ ਗੁੱਸਾ ਹੀ ਕਰ ਗਏ। ਚਲੋ ਛੱਡੋ ਇਹ ਗੱਲਾਂ ਨੂੰ, ਇਹ ਦੱਸੋ ਤੁਸੀਂ ਇਹ ਪੇਟੀ ਮੰਜਾ ਵੀ ਨਾਲ ਹੀ ਦੇਣਾ ਐ?
ਓ ਨਹੀਂ ਭਾਜੀ ਯਾਰ, ਓ ਭਾਜੀ, ਇਹ ਤੇ ਮੇਰੇ ਦਾਦੀ ਦੀ ਆਖਰੀ ਨਿਸ਼ਾਨੀ ਭਾਜੀ, ਇਹ ਨਹੀਂ ਮੈਂ ਦੇ ਸਕਦਾ ਭਾਜੀ ਯਾਰ, ਓ ਨਹੀਂ ਯਾਰ।
ਓ ਚੱਲ ਓ ਚੱਲ, ਤੂੰ ਤੇ ਡਰਾਮੇ ਹੀ ਕਰਨ ਲੱਗ ਗਿਆ। ਐਨਾ ਕੋਈ ਪਿਓ ਆਪਣੀ ਕੁੜੀ ਤੋਰਨ ਲੱਗਿਆ ਨਹੀਂ ਰੋਂਦਾ, ਜਿੰਨਾ ਤੂੰ ਦਾਦੀ ਦਾ ਸਮਾਨ ਦੇਣ ਲੱਗਿਆ ਰੋਈ ਜਾਂਦਾ। ਚੱਲ ਛੱਡ ਇਹਨਾਂ ਚੀਜ਼ਾਂ ਨੂੰ, ਤੂੰ ਸਾਨੂੰ ਲੈਟਰਿਨ ਬਾਥਰੂਮ ਦਿਖਾ ਦੇ ਤੇਰਾ।
ਹਾਂਜੀ ਹਾਂਜੀ ਭਾਜੀ, ਹੈਗਾ ਹੈਗਾ, ਚਲੋ ਚਲੋ।
ਚਲੋ ਉਸਤਾਦ ਜੀ।
ਆਜੋ ਆਜੋ ਭਾਜੀ, ਲੈਟਰਿਨ। ਓ ਹਾਂਜੀ ਭਾਜੀ, ਇੱਕ ਮੈਂ ਕਹਿਣਾ ਯਾਰ, ਤੁਸੀਂ ਕਹਿੰਦੇ ਰੇਟ ਕਿਵੇਂ ਨਹੀਂ ਮਿਲਣਾ? ਜਾਲੀ ਚੈੱਕ ਕਰੋ, ਜਾਲੀ ਫੁੱਲ ਵਧੀਆ ਕੁਆਲਿਟੀ ਦੀ ਲਾਈ ਐ, ਜਾਲੀ ਚੈੱਕ ਕਰੋ ਪਹਿਲਾਂ ਤੁਸੀਂ।
ਅੱਛਾ, ਓ ਤੈਨੂੰ ਜਾਲੀ ਵਿਖਦੀ ਪਈ ਏ, ਅੰਦਰ ਜਿਹੜਾ ਮਕੜੀਆਂ ਨੇ ਜਾਲਾ ਪਾਇਆ ਐ, ਉੱਤੇ ਪੈਲਾਂ ਪਾਂਡੀਆਂ, ਤੈਨੂੰ ਉਹ ਕਿ ਨਹੀਂ ਵਿਖਦਾ ਪਿਆ?
ਓ ਛੱਡ ਉਸਤਾਦ, ਕਿਉਂ ਐਨਾ ਦਿਮਾਗ ਮਾਰੀ ਜਾਂਦਾ? ਚੱਲ ਲੈਟਰਿਨ ਬਾਥਰੂਮ ਦੇਖੀਏ ਇਹਦਾ। ਓ ਨਾਲੇ ਗੱਲ ਸੁਣ ਮੇਰੀ, ਇਹ ਜਿੰਨੀਆਂ ਤੂੰ ਘਰ ਨੂੰ ਤਾਰਾਂ ਪਾਈਆਂ ਨੇ, ਤੇਰਾ ਮੈਨੂੰ ਘਰ ਘੱਟ ਤਾਰੋਂ ਕਾ ਸ਼ਹਿਰ ਜ਼ਿਆਦਾ ਲੱਗਦਾ ਪਿਆ।
ਓ ਭਾਜੀ ਯਾਰ, ਕਿਉਂ ਮਜ਼ਾਕ ਉਡਾਈ ਜਾਂਦੇ ਹੋ ਯਾਰ? ਭਾਜੀ, ਮਿੰਨਤ ਵਾਲੀ ਗੱਲ ਐ, ਕਰ ਲਓ ਸੌਦਾ ਯਾਰ, ਜਿੰਨੇ ਚ ਵੀ ਹੁੰਦਾ ਮੇਰਾ ਵੀਰ ਯਾਰ। ਚਲੋ ਭਾਜੀ ਯਾਰ, ਆਜੋ, ਲੈਟਰਿਨ ਬਾਥਰੂਮ ਦੇਖ ਲਓ ਭਾਜੀ ਯਾਰ ਪਹਿਲਾਂ, ਆਜੋ। ਆਜੋ ਭਾਜੀ, ਆਜੋ, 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 ਲੈਟਰਿਨ ਬਾਥਰੂਮ ਦਿਖਾਣਾ ਤੁਹਾਨੂੰ। ਇਹ ਦੇਖੋ ਭਾਜੀ, ਮੈਂ ਬੜੇ ਸ਼ੌਂਕ ਨਾਲ ਪਾਇਆ ਹੋਇਆ, ਬੜੇ ਸ਼ੌਂਕ ਨਾਲ।
ਓ ਸ਼ੌਂਕ ਨਾਲ ਤੇ ਭਾਜੀ ਤੁਸੀਂ ਪਹਿਲਾਂ ਹੀ ਪਾਇਆ ਸੀ, ਹੁਣ ਤੇ ਤੁਸੀਂ ਨਰਕ ਹੀ ਪਾਇਆ।
ਓ ਚਲੋ ਛੱਡੋ ਭਾਜੀ ਯਾਰ ਇਹਨੂੰ ਤੁਸੀਂ ਯਾਰ, ਤੁਸੀਂ ਬਾਕੀ ਘਰ ਚੈੱਕ ਕਰੋ। ਹਾਂ ਹਾਂ, ਓ ਸੱਚੀ ਹਾਂ, ਇਹ ਦੇਖੋ ਦਰਵਾਜ਼ੇ ਚੈੱਕ ਕਰੋ ਭਾਜੀ, A1 quality ਦੇ ਦਰਵਾਜ਼ੇ ਨੇ, A1 quality ਦੇ, ਪੂਰੇ ਘੈਂਟ, ਦੇਖੋ, ਪੂਰੇ A1 quality ਦੇ ਨੇ, ਹਾਂ।
ਭਾਜੀ, ਤੁਹਾਡੇ ਆਪਣੇ ਨੇ?
ਓ ਹਾਂਜੀ ਹਾਂਜੀ ਭਾਜੀ, 2 ਦਿਨ ਹੋ ਗਏ ਨੇ, ਆਪਣੇ ਹੀ ਨੇ ਹੁਣ।
ਭਾਜੀ, ਕੀ ਮਤਲਬ?
ਓ ਭਾਜੀ, 2 ਦਿਨ ਪਹਿਲਾਂ ਕਬਾੜੀ ਆਪਣੀ ਗਲੀ ਚੋਂ ਲੰਘਦਾ ਪਈ, ਉਹਦੇ ਕੋਲ ਖੋਹੇ ਨੇ, ਹੁਣ ਆਪਣੇ ਹੀ ਨੇ।
ਓ ਚੁੱਪ ਕਰ ਓਏ, ਬਹੁਤੀ ਭਕਾਈ ਨਾ ਮਾਰ, ਸਾਨੂੰ ਹੋਰ ਵੀ ਬਥੇਰੇ ਕੰਮ ਨੇ। ਨਾਲੇ ਸਾਨੂੰ ਇਹ ਦੱਸ ਤੇ ਇਹ ਜਗ੍ਹਾ ਕਿੰਨੇ ਮਰਲੇ ਐ, ਨਾਲੇ ਇਹਦੇ ਪੇਪਰ ਕਿੱਥੇ ਨੇ?
ਭਾਜੀ, ਪੇਪਰ ਮਾਲਕ ਕੋਲ।
ਮਾਲਕਾਂ ਕੋਲ? ਕੀ ਮਤਲਬ ਓ ਤੇਰਾ? ਫਿਰ ਤੂੰ ਕੌਣ ਐ?
ਓ ਭਾਜੀ, ਮੈਂ ਤੇ ਕਿਰਾਏਦਾਰ ਆ, ਮਾਲਕ ਦੇ 7 ਦਿਨ ਦਾ ਟੂਰ ਕੱਢਣ ਗਿਆ ਮਨਾਲੀ, ਮੈਂ ਕਿਹਾ ਪਿੱਛੋਂ ਜਗ੍ਹਾ ਦਾ ਸੌਦਾ ਹੀ ਮਾਰ ਲਾਂ। ਓ ਫੜ ਓਏ ਇਹਨੂੰ। ਹਾਏ ਹਾਏ, ਹਾਏ, ਬੜਾ ਮਾਰਿਆ ਓਏ ਸਾਲਿਆਂ ਨੇ। ਹਾਏ ਓ ਰੱਬਾ, ਮੈਂ ਤੇ ਬਥੇਰੀ ਕੋਸ਼ਿਸ਼ ਕੀਤੀ ਪਰ ਮੇਰਾ ਹੀ ਨਹੀਂ ਦਾਅ ਲੱਗਾ।
ਓ ਲੱਗਣਾ ਕਿੱਥੋਂ ਸੀ ਪੁੱਤਰ, ਅੱਗੇ ਖੜਾ ਸੀ diller bagga। ਥੱਲੇ ਬਹਿ ਓਏ, ਥੱਲੇ ਬਹਿ, ਪਲਾਈ ਕਰਾ ਜੱਟ ਨੂੰ।